ਕੋਲ ਲੈ ਕੇ
मेरे उस बंदे ने दी है, मैं तो आज आया।
ਇਹੀ ਠੇਕੇ ਤੋਂ ਲੈ ਕੇ ਗਏ ਸੀਗੇ? ਇਹ ਕੀੜਾ ਤੁਹਾਡੇ ਸਾਹਮਣੇ ਨਿਕਲਿਆ?
ਹਾਂਜੀ।
ਇਹ ਜ਼ਿੰਮੇਵਾਰ ਕੌਣ ਆ ਭਾਜੀ ਇਹ ਕੀੜੇ ਦਾ? ਜੇ ਕੋਈ ਸਿਹਤ ਨਾਲ ਖਿਲਵਾੜ
ਕਿਸੇ ਸਿਹਤ ਨਾਲ ਕੋਈ ਪ੍ਰੋਬਲਮ ਹੋ ਜਾਏ ਬੰਦੇ ਨੂੰ, ਕੌਣ ਜ਼ਿੰਮੇਵਾਰ ਹੈ ਜੀ ਇਹਦਾ?
ਸੀਗਾ ਕਿ ਨਹੀਂ?
ਤੁਸੀਂ ਸੀਗੇ ਮੌਕੇ ਉੱਥੇ?
भाई, मैं इथे उसने
ਤੁਸੀਂ ਇੱਥੇ
ਕੌਣ ਆ ਉਸਨੇ? ਬੁਲਾਓ, ਬੁਲਾਓ।
ਇੱਕ ਮਿੰਟ।
ਭਾਈ, ਮੇਰੀ ਗੱਲ ਸੁਣੋ, ਅਸੀਂ ਲੱਖਾਂ ਰੁਪਏ ਦਾ, ਕਰੋੜਾਂ ਦਾ ਕੰਮ ਕਰਦੇ ਆ, ਅਸੀਂ ਕੱਲੀ ਕੱਲੀ ਬੋਤਲ ਖੋਲ ਕੇ ਨਹੀਂ ਚੈੱਕ ਕਰਦੇ।
ਇੱਕ ਮਿੰਟ ਭਾਜੀ, ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਸੁਣੋ ਭਾਜੀ।
ਤੁਹਾਨੂੰ ਕੰਪਲੇਂਟ ਹੈ।
ਉਹ ਭਾਜੀ, ਗੱਲ ਤਾਂ ਸੁਣੋ।
ਤੁਸੀਂ ਕੰਪਨੀ ਜਾ ਕੇ ਨਾਲ ਗੱਲ ਕਰੋ।
ਕਰਾਂਗੇ ਕੰਪਨੀ ਗੱਲ ਤਾਂ ਸੁਣੋ।
ਹਾਂ, ਕੰਪਨੀ ਨਾਲ ਗੱਲ ਕਰੋ। ਸਾਡਾ ਕੋਈ ਲੜਨਾ ਨਹੀਂ ਹੈ।
ਤੁਸੀਂ ਗੱਲ ਤਾਂ ਸੁਣੋ।
ਬਸ, sorry।
ਭਾਜੀ, ਇੱਧਰ ਆਓ।
ਕੋਈ ਗੱਲ ਨਹੀਂ। ਓਏ ਵੇਚਦਾ ਪਿਆ, ਮੈਂ ਹੁਣ ਕੱਲੀ ਕੱਲੀ ਬੋਤਲ ਖੋਲ ਕੇ ਦੇਖੂੰਗਾ?
ਭਾਈ, ਬਿੱਲ ਦੇ ਸਕਦੇ ਹੋ?
ਹੈਂ?
ਬਿੱਲ ਦੇ ਸਕਦੇ ਹੋ?
ਮੈਂ ਕਹਿੰਦਾ ਹੋ ਗਈ ਨਾ ਰਿਕਾਰਡਿੰਗ ਤੁਹਾਡੀ, ਮੈਂ ਸਵੇਰੇ ਆਪੇ ਜਵਾਬ ਦੇ ਦੂੰਗਾ।
ਏਦਾਂ ਨਹੀਂ ਹੁੰਦਾ ਭਾਈ, ਏਦਾਂ ਨਹੀਂ ਹੁੰਦਾ।
ਇਹ ਭਾਈ ਕੱਲ ਨੂੰ ਕੁਛ ਹੋ ਜਾਵੇ, ਇਹ ਬਿੱਲ
ਕੰਪਨੀ ਦਾ ਬਿੱਲ ਆਪਾਂ ਮਾਲ ਲਿਆ। ਮਾਲ ਲਿਆ, ਮਾਲ ਨਹੀਂ ਲਿਆ, ਬਿੱਲ ਦੋ ਨਾ।
ਬਿੱਲ ਦੇ ਦੇਣਾ ਮੇਰੇ ਕੋਲ ਤੁਹਾਨੂੰ।
ਆ ਦੋ ਲਿਖ।
ਤੁਸੀਂ ਭਾਈ ਦਾ ਬਿੱਲ ਦਿੰਦੇ ਹੋ? ਤੁਸੀਂ ਭਾਈ ਦਾ ਬਿੱਲ ਦਿੰਦੇ ਹੋ?
ਲਿਖ ਟੈਗ ਨੰਬਰ ਦੇ, ਬਿੱਲ ਦੇ ਮੈਨੂੰ, ਮੈਂ ਆਪ ਹੀ ਗੱਲ ਕਰ ਲੈਂਦਾ।
ਜ਼ਿਆਦਾ ਇੱਥੇ ਰੌਲਾ ਪਾ
ਭਾਈ, ਏਦਾਂ ਨਹੀਂ ਹੁੰਦਾ ਗੱਲ, ਕੰਪਨੀ ਦਾ ਇਹ ਕੀ ਮਤਲਬ ਹੈ? ਇਹ ਕੀ ਮਤਲਬ ਹੈ?
ਇਹ ਸਾਰੇ ਕੰਪਨੀ ਦੇ ਕੇਸ ਕਰੋ, ਠੇਕੇਦਾਰ ਤੇ ਕਰੋ, ਪ੍ਰਸ਼ਾਸਨ ਤੇ ਕਰੋ।
ਪੈਸੇ ਵੱਧ ਐ ਲੈਣ, ਬਿੱਲ ਐ ਨਾ ਦੇਣ।
10 ਰੁਪਏ ਇਹਨਾਂ ਨੇ
ਬਿੱਲ ਐ ਨਾ ਦੇਣ, GST ਐ ਲੈਣ, GST।
ਭਾਜੀ, ਜਿੱਦਾਂ ਤੁਹਾਨੂੰ ਭਾਜੀ ਮੌਕੇ ਤੇ ਉਹਨਾਂ ਨੇ ਇਹ
ਤੇ ਮੈਂ ਇਹਨਾਂ ਨੂੰ ਕਿਹਾ, ਮੈਨੂੰ ਜਦ ਕਿ ਦਿੱਤਾ ਵੀ ਇਹਨਾਂ ਨੇ ਮਹਿੰਗਾ, 110 ਰੁਪਏ ਦਾ ਦਿੱਤਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਲਓ 110 ਰੁਪਏ।
ਅੱਗੇ ਕਿੰਨੇ ਦਿੰਦੇ ਆ?
ਇਹ ਅੱਗੇ ਭਾਜੀ 110 ਦਾ ਹੀ ਸੀਗਾ। ਅੱਜ ਕੱਲ੍ਹ ਜਦੋਂ ਦੀ 31 ਮਾਰਚ ਹੋਈ ਹੈ, ਰੇਟ ਘਟੇ ਪਏ ਆ, ਠੀਕ ਹੈ। ਬਟ ਇਹਨਾਂ ਨੇ 100 ਰੁਪਏ ਦਾ ਮਿਲਦਾ ਵਾ, ਇਹਨਾਂ ਨੇ 110 ਦਿੱਤਾ। ਮੈਂ ਕੋਈ ਇਹਨਾਂ ਦਾ ਕੋਈ ਕਮਿਟਮੈਂਟ ਹੀ ਨਹੀਂ ਕੀਤੀ। ਮੈਂ ਕਿਹਾ ਚਲੋ 110 ਰੁਪਏ ਲੈ ਲਓ, ਕੋਈ ਗੱਲ ਨਹੀਂ, ਆਪਾਂ ਤਾਂ ਕੋਈ ਨਹੀਂ। 110 ਲਿੱਤਾ ਤੇ ਮੈਂ ਜਦੋਂ ਇਹਨਾਂ ਕੋਲ ਆਹ ਲਿੱਤਾ ਕੁਆਟਰ ਭਾਜੀ, ਮੈਂ ਕਿਹਾ ਕਿ ਜੇਬੇ 'ਚ ਪਾ ਕੇ ਜਦੋਂ ਮੈਨੂੰ ਦੇਖਿਆ, ਮੈਂ ਕਿਹਾ ਵਿੱਚ ਇਹਦੇ ਵਿੱਚ ਨਾ ਆਹ ਦੇਖੋ ਡੱਟ ਸਾਹਮਣੇ ਰੈਪਰ ਦੇ ਵਿੱਚ ਡੱਟ ਲੱਗਾ ਹੋਇਆ। ਮੈਂ ਕਿਹਾ ਪਤਾ ਨਹੀਂ ਕੁਛ ਹੈਗਾ। ਮੈਂ ਦੇਖਿਆ ਤੇ ਮੈਂ ਕਿਹਾ ਭਾਜੀ ਇਹਦੇ ਵਿੱਚ ਕੁਛ ਹੈਗਾ। ਕਹਿੰਦੇ ਦੇਖੋ ਕੀ ਹੈ। ਮੈਂ ਕਿਹਾ ਵਿੱਚ ਕੀੜਾ ਭਾਜੀ। ਤੇ ਕੀੜਾ ਦੇਖਿਆ ਤੇ ਮੈਂ ਕਿਹਾ ਭਾਜੀ ਤੁਸੀਂ ਏਦਾਂ ਕਰੋ ਭਾਜੀ, ਇਹਦੇ 'ਚ ਮੱਛਰ ਹੈ। ਕਹਿੰਦੇ ਭਾਜੀ ਫੇਰ? ਮੈਂ ਕਿਹਾ ਭਾਜੀ ਮੱਛਰ ਹੈਗਾ ਤੇ ਹੁਣ ਮੈਂ ਇਹਦਾ ਕੀ ਕਰਾਂ? ਕਹਿੰਦੇ ਭਾਜੀ ਤੁਸੀਂ ਇਹਨੂੰ ਚੇਂਜ ਕਰ ਲਓ। ਮੈਂ ਕਿਹਾ ਭਾਜੀ ਮੈਂ ਚੇਂਜ ਨਹੀਂ ਕਰਨਾ, ਤੁਸੀਂ ਏਦਾਂ ਕਰੋ ਮੈਨੂੰ ਇੱਕ ਹੋਰ ਦੇ ਦਿਓ। ਤੇ ਪਲੱਸ ਮੈਂ ਇੱਕ ਦੋ ਬੰਦਿਆਂ ਨੂੰ ਫੋਨ ਕੀਤੇ।
ਨਹੀਂ, ਤੁਸੀਂ ਭਾਜੀ ਇਸ ਠੇਕੇ ਤੇ ਪਹਿਲੀ ਵਾਰੀ ਸ਼ਰਾਬ ਲੈਣ ਆਏ ਜਾਂ ਅੱਗੇ ਵੀ ਲੈਣ ਆਉਂਦੇ ਉਹਨਾਂ ਕੋਲ ਅੱਗੇ ਵੀ?
ਮੈਂ ਅੱਗੇ ਇੱਕ ਦੋ ਵਾਰੀ ਲਿੱਤੀ ਹੈ।
ਅੱਛਾ, ਅੱਗੇ ਵੀ ਇੱਕ ਦੋ ਵਾਰੀ ਲਿੱਤੀ ਹੈ?
ਇੱਕ ਦੋ ਵਾਰੀ ਲਿੱਤੀ ਹੈ, ਪਰ ਮੈਨੂੰ ਕੋਈ ਡਾਊਟ ਨਹੀਂ ਹੋਇਆ, ਮੈਂ ਕਦੀ ਚੈੱਕ ਨਹੀਂ ਕੀਤਾ। ਪਰ ਅੱਜ ਮੈਂ ਜਦੋਂ ਚੈੱਕ ਕੀਤਾ ਤੇ ਇਹ ਵਿੱਚ ਡਾਊਟ ਸੀ, ਡਾਊਟ ਸੀ।
ਔਰ ਦੇਖੋ, ਦੇਖਣ ਵਾਲੀ ਗੱਲ ਇਹ ਹੈ, ਇਹਦੇ ਵਿੱਚ ਦੋ ਸੀਲਾਂ ਲੱਗੀਆਂ ਹੋਈਆਂ। ਇਹ 31 ਮਾਰਚ ਦੀਆਂ ਜਾਂ ਉਸ ਤੋਂ ਬਾਅਦ ਦੀਆਂ, ਇਹ ਸਾਨੂੰ ਕਲੈਰੀਫਾਈ ਨਹੀਂ ਹੈਗੀ।
ਪਰ ਕਿਤੇ ਨਾ ਕਿਤੇ ਇੱਕ ਚੀਜ਼ ਦੇਖੋ ਭਾਜੀ, ਸ਼ਰਾਬ ਮਹਿੰਗੀ ਵੀ ਹੋ ਗਈ ਹੈ।
ਭਾਈ, ਸ਼ਰਾਬ ਮਹਿੰਗੀ ਸਾਨੂੰ ਡਰ ਇਸ ਚੀਜ਼ ਦਾ ਲੱਗ ਗਿਆ ਕਿ ਜਿਹੜੇ ਬੰਦੇ ਪਹਿਲਾਂ ਮਰੇ ਆ, ਤਾਂ ਦੇਖਿਆ ਤੁਸੀਂ ਨਿਊਜ਼ ਚਲਾਉਂਦੇ ਹੋ ਹਨਾ, ਕਿੰਨੇ ਬੰਦੇ ਮਰ ਗਏ, ਕਿ ਅਸੀਂ ਇਹਦਾ ਸ਼ਿਕਾਰ ਤਾਂ ਨਹੀਂ ਹੋਣ ਲੱਗੇ ਸੀ?
ਕਹਿੰਦੇ ਮਹਿੰਗੀ ਵੀ ਲਈ ਹੈ।
ਸਾਨੂੰ ਡਰ ਇਸ ਚੀਜ਼ ਦਾ, ਜਾਂ ਅਸੀਂ ਵਾਪਸ ਦੇ ਦਿੰਦੇ ਜਾਂ ਕੋਈ ਹੋਰ ਠੀਕ ਹੈ ਨਾ, ਹੋਰ
ਕੋਈ ਹੋਰ ਹੋ ਜਾਂਦਾ ਸ਼ਿਕਾਰ।
ਬਟ ਭਾਜੀ ਦੇਖੋ ਭਾਜੀ, ਮੇਰੇ ਕੋਲ ਇਹਨਾਂ ਨੇ ਕੀ ਕਿਹਾ।
ਹਾਂ, ਕਿਸੇ ਹੋਰ ਨੂੰ ਦੇ ਦਿੱਤੀ